ਰੂਸ ਦੇ ਇੱਕ ਭੰਡਾਰ ਤੋਂ 340 ਕੈਰੇਟ ਦਾ ਇੱਕ ਉੱਚਾ ਗੁਣਵੱਤਾ ਵਾਲਾ ਹੀਰਾ ਮਿਲਿਆ। ਸਥਾਨਕ ਗਵਰਨਰ ਨੇ ਇਹ ਜਾਣਕਾਰੀ ਦਿੱਤੀ ਹੈ। ਇਹ ਹੀਰਾ ਆਧੁਨਿਕ ਰੂਸ 'ਚ ਲੱਭੇ ਗਏ ਪੰਜ ਸਭ ਤੋਂ ਵੱਡੇ ਹੀਰਿਆਂ 'ਚੋਂ ਇੱਕ ਹੈ ਅਤੇ ਇਹ ਸਥਾਨ ਗ੍ਰਿਬ ਭੰਡਾਰ ਦੇ ਉਦਯੋਗਿਕ ਵਿਕਾਸ ਦੌਰਾਨ ਮਿਲਿਆ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਹੀਰਾ ਹੈ। ਗਵਰਨਰ ਅਨੁਸਾਰ ਇਹ ਰਤਨ ਨਾ ਸਿਰਫ ਆਪਣੇ ਅਸਧਾਰਨ ਆਕਾਰ ਲਈ ਸਗੋਂ ਆਪਣੀ ਗੁਣਵੱਤਾ ਅਤੇ ਬਾਜ਼ਾਰ ਦੀਆਂ ਕੀਮਤਾਂ ਲਈ ਵੀ ਖਾਸ ਹੈ। ਉਹਨਾਂ ਕਿਹਾ ਕਿ ਅਜਿਹੇ ਸਾਰੇ ਕੁਦਰਤੀ ਹੀਰਿਆਂ ਦੀ ਗਿਣਤੀ 2% ਤੋਂ ਵੱਧ ਨਹੀਂ ਹੈ। ਵੀ ਗ੍ਰਿਬ ਭੰਡਾਰ ਦਾ ਵਿਕਾਸ ਰੂਸੀ ਹੀਰਾ ਖਣਨ ਕੰਪਨੀ AGD diamonds ਵੱਲੋਂ ਕੀਤਾ ਗਿਆ ਹੈ। ਰੂਸ ਮਾਤਰਾ ਦੇ ਹਿਸਾਬ ਨਾਲ ਦੁਨੀਆ ਦਾ ਸਭ ਤੋਂ ਵੱਡਾ ਹੀਰਾ ਉਤਪਾਦਕ ਦੇਸ਼ ਹੈ, ਜਦੋਂ ਕਿ ਇਸ ਦਾ ਅਕਰਨਜੈਸਕ ਖੇਤਰ ਦੇਸ਼ ਦਾ ਇੱਕ ਪ੍ਰਮੁੱਖ ਹੀਰਾ ਖਣਨ ਖੇਤਰ ਹੈ। ਦੱਸਣਯੋਗ ਹੈ ਕਿ ਕੋਹਿਨੂਰ ਹੀਰਾ ਕਰੀਬ 190 ਕੈਰੇਟ ਦਾ ਸੀ, ਪਰ ਬਾਅਦ ਦੇ ਵਿੱਚ ਤਰਾਸ਼ੇ ਜਾਣ ਤੋਂ ਬਾਅਦ ਇਸ ਦਾ ਕੈਰੇਟ ਘੱਟ ਹੁੰਦਾ ਚਲਾ ਗਿਆ। ਦੁਨੀਆ ਦਾ ਸਭ ਤੋਂ ਵੱਡਾ ਹੀਰਾ ਖਣਨ ਖੇਤਰ ਹੈ।